26 ਸਾਲ ਦੀ ਉਮਰ ਦੇ ਵਿੱਚ ਇੱਕ ਮਜ਼ਦੂਰ ਦੇ ਬੇਟੇ ਦੀ ਮੌਤ ਹੋ ਗਈ ਤੇ ਇਸ ਤੋਂ ਬਾਅਦ ਜਦੋਂ ਘਰ ਦੇ ਅੰਦਰੋਂ ਲਾਸ਼ ਨੂੰ ਲਿਜਾਇਆ ਗਿਆ ਤਾਂ ਮਾਂ ਦੀਆਂ ਭੁੱਬਾਂ ਨੇ ਅਸਮਾਨ ਚੀਰ ਦਿੱਤਾ ਤੇ ਕੋਲ ਖੜੇ ਲੋਕਾਂ ਦਾ ਵੀ ਹਿਰਦਾ ਵਲੂੰਧਰਿਆ ਗਿਆ। ਮਾਮਲਾ ਮਹਿਲ ਕਲਾਂ ਦੇ ਪਿੰਡ ਚੰਨਣਵਾਲ ਦਾ ਦੱਸਿਆ ਜਾ ਰਿਹਾ ਹੈ, ਜਿੱਥੇ ਕਿ ਪਰਿਵਾਰ ਦੇ ਮੁਤਾਬਿਕ ਮੁੰਡੇ ਦੀ ਮੌਤ ਨਸ਼ੇ ਦੀ overdose ਦੇ ਨਾਲ ਹੋਈ ਹੈ ਤੇ ਪਰਿਵਾਰ ਇਸ ਮਾਮਲੇ ਦੇ ਵਿੱਚ ਪ੍ਰਸ਼ਾਸਨ ਤੇ ਇਲਜ਼ਾਮ ਲਗਾ ਰਿਹਾ ਹੈ ਕਿ ਉਹਨਾਂ ਵੱਲੋਂ ਕਈ ਵਾਰ ਪ੍ਰਸ਼ਾਸਨ ਨੂੰ ਪਿੰਡ ਦੇ ਵਿੱਚ ਖੁੱਲ੍ਹੇਆਮ ਨਸ਼ਾ ਵਿਕਣ ਬਾਰੇ ਸੂਚਨਾ ਵੀ ਦਿੱਤੀ ਹੈ, ਲੇਕਿਨ ਪ੍ਰਸ਼ਾਸਨ ਵੱਲੋਂ ਕੋਈ ਵੀ ਕਾਰਵਾਈ ਨਹੀਂ ਕੀਤੀ ਜਾ ਰਹੀ ਤੇ ਇਸ ਮਾਮਲੇ ਵਿੱਚ ਉਹ ਪ੍ਰਸ਼ਾਸਨ ਤੋਂ ਹੁਣ ਇਨਸਾਫ ਦੀ ਮੰਗ ਕਰ ਰਹੇ ਨੇ।
ਮੇਰਾ ਬੇਟਾ ਬੇਅੰਤ ਸਿੰਘ, 26 ਸਾਲ ਉਮਰ ਸੀਗੀ ਜੀ, ਉਹ ਨਸ਼ੇ ਦੀ overdose ਨਾਲ ਮਰ ਗਿਆ ਜੀ ਰਾਤ। 3-4 ਦਿਨ ਪਹਿਲਾਂ ਉਹਨੇ ਲਈ ਸੀ overdose, ਦਾਖਲ ਕਰਵਾਤਾ ਰਾਤੀ ਅਸੀਂ, ਜ਼ਿਆਦਾ ਹੋ ਗਿਆ ਸੀਗਾ, ਉੱਥੇ ਚੱਲ ਕੇ ਉਹਦਾ ਬਸ ਡੈਡ ਹੋ ਗਿਆ। ਹਰਮਨ ਨਾਲ ਗਿਆ ਜੀ, ਲਾਸਟ ਟਾਈਮ ਹਰਮਨ ਹੀ ਲੈ ਕੇ ਗਿਆ ਉਹਨੂੰ, ਹਰਮਨ ਹੀ ਛੱਡ ਕੇ ਗਿਆ। ਨਸ਼ਾ ਤਾਂ ਲੰਮੇ ਟਾਈਮ ਤੋਂ ਕਰ ਰਿਹਾ ਸੀਗਾ ਜੀ। ਨਹੀਂ ਜੀ, ਮੇਰੇ ਪਿੰਡ 45 ਬੰਦੇ ਵੇਚ ਰਹੇ ਆ ਨਸ਼ਾ ਜੀ, ਘੱਟ ਤੋਂ ਘੱਟ 5 ਬੰਦੇ 6 ਬੰਦੇ ਚਿੱਟਾ ਵੇਚਦੇ ਆ, ਬਾਕੀ ਕੈਪਸੂਲ ਵੇਚਦੇ ਆ। ਪ੍ਰਸ਼ਾਸਨ ਤੋਂ ਅਸੀਂ ਇਨਸਾਫ ਚਾਹੁੰਦੇ ਆ ਜੀ। ਮੈਨੂੰ ਨਹੀਂ, ਮੇਰੇ ਪੂਰੇ ਪਿੰਡ ਨੂੰ ਮਿਲਣਾ ਚਾਹੀਦਾ, ਇਕੱਲਾ ਮੈਨੂੰ ਨਹੀਂ, ਮੇਰੇ ਪੂਰੇ ਪਿੰਡ ਨੂੰ ਮਿਲਣਾ ਚਾਹੀਦਾ ਜਿਹੜਾ ਮੇਰੇ ਪਿੰਡ ਦੇ ਵਿੱਚ ਹੋ ਰਿਹਾ ਕੰਮ ਇਹ।
ਤੇ ਚਿੱਟਾ ਵਿਕ ਰਿਹਾ ਵਾ?
ਹਾਂਜੀ, ਬਿਲਕੁਲ ਤਕੜੇ ਪੱਧਰ ਤੇ ਚੰਨਣਵਾਲ 'ਚ ਜੀ, ਜ਼ਿਲ੍ਹਾ ਬਰਨਾਲਾ।
ਕਿਹੜੇ ਪਿੰਡ ਚ ਵਿਕ ਰਿਹਾ ਜੀ?
ਕੋਈ ਕਾਰਵਾਈ ਨਹੀਂ ਜੀ ਬਿਲਕੁਲ। ਪੰਚਾਇਤ ਵੱਲੋਂ ਵੀ ਇਹਨਾਂ ਨੂੰ ਰਿਪੋਰਟਾਂ ਦੇ ਚੁੱਕੇ ਹਾਂ, ਪੰਚਾਇਤ ਵੱਲੋਂ ਵੀ 25-30 ਬੰਦਿਆਂ ਦੀ ਇਹਨਾਂ ਕੋਲੇ ਰਿਪੋਰਟ ਹੈਗੀ, ਉਹਦੇ ਤੇ ਵੀ ਕੋਈ ਕਾਰਵਾਈ ਨਹੀਂ ਹੋਈ ਅੱਜ ਤੱਕ।
ਇਹ ਭਤੀਜਾ ਮੇਰੇ overdose ਨਾਲ ਟੀਕੇ ਨਾਲ ਮਰਿਆ ਗਿਆ। ਇਹ overdose ਲਾਈ ਹੈ ਟੀਕੇ ਦੀ ਇਸ ਮੁੰਡੇ ਨੇ, ਉਹਨੂੰ ਘਰੋਂ ਲੈ ਕੇ ਗਏ ਇਹ ਸੱਦ ਕੇ। ਅਸੀਂ ਤਾਂ ਇਹ ਕਹਿੰਦੇ ਵੀ ਸਾਨੂੰ ਤਾਂ ਉਹ ਚਾਹੀਦਾ, ਸਾਨੂੰ ਬਚਾਓ ਚਾਹੀਦਾ ਸਾਨੂੰ। ਚਲੇ ਗਿਆ ਜੀ ਹਰਮਨ ਇਹ ਜੀ, ਸਾਡਾ ਤਾਂ ਸ਼ਰੇਆਮ ਵਿਕਦਾ ਗਾ ਜੀ ਚੰਨਣਵਾਲ ਜੀ। ਇਹ ਕਹਿੰਦਾ ਸਾਨੂੰ ਇਨਸਾਫ ਮਿਲਣਾ ਚਾਹੀਦਾ ਸਾਨੂੰ ਜੀ, ਵੀ ਅੱਜ ਜਿਵੇਂ ਅੱਜ ਸਾਡਾ ਮਰਿਆ, ਕੱਲ੍ਹ ਨੂੰ ਕਿਸੇ ਦਾ ਪੁੱਤ ਹੋਰ ਵੀ ਮਰ ਸਕਦਾ। ਮੇਰੇ ਆਪਦੇ ਦੋ ਮੁੰਡੇ, ਮੇਰੇ ਦੋ ਮੁੰਡੇ ਵੀ ਖਾਣ ਲੱਗ ਸਕਦੇ ਜੀ। ਅਸੀਂ ਤਾਂ ਕਹਿੰਦੇ ਬੰਦ ਕੀਤਾ ਸਾਡੇ ਪਿੰਡ ਚੋਂ।
ਘਟਨਾ ਦੀ ਸੂਚਨਾ ਜਿਉਂ ਹੀ police ਨੂੰ ਲੱਗੀ ਤਾਂ police ਅਧਿਕਾਰੀ ਵੀ ਮੌਕੇ ਤੇ ਪਹੁੰਚੇ ਨੇ, ਜਿਨ੍ਹਾਂ ਨੇ ਲਾਸ਼ ਨੂੰ ਪੋਸਟਮਾਰਟਮ ਕਰਵਾਉਣ ਦੇ ਲਈ ਬਰਨਾਲਾ ਦੇ ਸਰਕਾਰੀ ਹਸਪਤਾਲ ਦੀ ਮੋਰਚਰੀ ਦੇ ਵਿੱਚ ਰਖਵਾ ਦਿੱਤਾ ਹੈ ਤੇ police ਵੱਲੋਂ ਪਰਿਵਾਰ ਦੇ ਬਿਆਨ ਦਰਜ ਕਰਨ ਤੋਂ ਬਾਅਦ ਅਗਲੀ ਕਾਰਵਾਈ ਕਰਨ ਦੀ ਗੱਲ ਆਖੀ ਜਾ ਰਹੀ ਹੈ।
ਅੱਜ ਸਾਡੇ ਸਵੇਰੇ 8:30 ਵਜੇ ਸਾਡੇ ਕੋਲ ਰੁੱਕਾ ਇੰਟੀਮੇਟ ਹੋਇਆ ਸੀ ਇੱਕ ਬੇਅੰਤ ਸਿੰਘ son of Bhupinder Singh ਵਾਸੀ ਚੰਨਣਵਾਲ, 25 ਕੁ ਸਾਲ ਦੀ ਉਮਰ ਸੀ, ਜੋ ਬਰੋਡ ਡੈਡ ਡੈਡ ਬੋਡੀ ਆਈ ਸੀ, ਜਿਸ ਤੇ ਮੌਕੇ ਤੇ ਸਾਡਾ ਆਈਓ ਗਿਆ, ਜਿਸ ਤੇ ਅਸੀਂ ਉਹਦੇ ਫਾਦਰ ਸਾਹਿਬ ਦਾ ਜੋ ਵੀ ਬਿਆਨ ਪ੍ਰੋਸੀਡਿੰਗ ਕਰਕੇ ਡੈੱਡ ਬੋਡੀ ਸੀ ਮੋਰਚਰੀ ਬਰਨਾਲਾ ਸ਼ਿਫਟ ਕਰਵਾ ਦਿੱਤੀ। ਉਹਦੇ ਫਾਦਰ ਸਾਹਿਬ ਅਸੀਂ ਬਿਆਨ ਲੈ ਰਹੇ ਹਾਂ, ਪਰਿਵਾਰਕ ਮੈਂਬਰ ਨੇ ਜੋ ਵੀ ਲਿਖਾਉਣਗੇ ਉਹੋ ਜਿਹੀ ਕਾਰਵਾਈ ਅਮਲ ਲਿਆ ਕੇ ਬਣ ਪੜਤਾਲ ਕਰਨ ਸਾਨੂੰ ਬਿਆਨ ਲਿਖਾਉਣਗੇ ਲਈ ਬਿਆਨ ਲਿਖਣੇ ਅਸੀਂ ਉਹਨਾਂ ਦੇ ਨੇ, ਜੋ ਲਿਖਾਉਣਗੇ ਉਹੋ ਜਿਹੀ ਕਾਰਵਾਈ ਅਮਲ ਵਿੱਚ ਲਿਆਵਾਂਗੇ।
ਤੇ ਪੋਸਟਮਾਰਟਮ ਕਰਾਤਾ ਸਰ?
ਨਹੀਂ ਜੀ, ਹਲੇ ਪੋਸਟਮਾਰਟਮ ਹੋਣਾ।
Jagbani ਟੀਵੀ ਲਈ ਵਨੀਤ ਸ਼ਰਮਾ ਦੀ ਰਿਪੋਰਟ।